ਗੋਲੀਆਂ ਮਾਰ ਕੇ ਉਹ ਭੱਜੇ ਆ ਮੁੰਡੇ, ਇਧਰੋਂ ਭੱਜੇ ਆ ਜੀ।
ਇੱਧਰ ਗੋਲੀਆਂ ਮਾਰ ਕੇ ਅੱਛਾ,
ਤੇ ਇੱਥੋਂ ਐ ਮੁੜਿਆ, ਇੱਥੋਂ ਮੋਟਰਸਾਈਕਲ ਚੱਕਿਆ ਜੀ। ਆ ਤੁਹਾਨੂੰ ਦੱਸਦਾ, ਆਜੋ।
ਤੇ ਦੇਖ ਇੱਥੇ ਪੁਲਿਸ ਪਾਰਟੀ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ।
ਮੁੰਡੇ ਇੱਧਰ ਮੋਟਰਸਾਈਕਲ ਲਾ ਕੇ ਆਏ ਨੇ ਆ ਆ ਗਲੀ 'ਚ ਜੀ।
ਅੱਛਾ, ਇਹਦੇ ਪਿੱਛੇ ਅੱਛਾ,
ਗੋਲੀਆਂ, ਗੋਲੀਆਂ, ਗੋਲੀਆਂ। ਗਰਲਫ੍ਰੈਂਡ ਤੇ ਮੁੰਡੇ ਦੀ ਭੈਣ ਚ ਪਾਰਕ 'ਚ ਪੈ ਗਈ ਕਿਲਕਿਲ ਤੇ ਇੰਨੀ ਕੁ ਗੱਲ ਤੇ ਚੱਲ ਪਈਆਂ ਗੋਲੀਆਂ। ਇੱਕ ਨੌਜਵਾਨ ਨੂੰ ਗੋਲੀ ਲੱਗੀ ਹੈ। ਘਟਨਾ ਮੋਹਾਲੀ ਦੀ ਹੈ। ਮੋਹਾਲੀ ਪੁਲਿਸ ਪੜਤਾਲ 'ਚ ਜੁਟ ਗਈ ਹੈ ਕਿ ਆਖਰਕਾਰ ਅਜਿਹਾ ਕਾਂਡ ਕੌਣ ਕਰ ਗਿਆ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਮੌਕੇ ਤੇ ਕੀ ਕੁਝ ਹੋਇਆ। DAINIKMAIL Punjabi TV ਦੇ ਲਈ ਮੋਹਾਲੀ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਮੋਹਾਲੀ ਦੇ ਫੇਸ ਚਾਰ ਤੋਂ ਦੇਰ ਰਾਤ ਉਸ ਇਹੀ ਉਹੀ ਪਾਰਕ ਹੈ ਜਿੱਥੇ ਫਾਇਰਿੰਗ ਦਾ ਇੱਕ ਇਨਸੀਡੈਂਟ ਸਾਹਮਣੇ ਆਇਆ। ਇੱਕ ਮੁੰਡੇ ਦੇ ਗੋਲੀ ਲੱਗੀ ਹੈ। ਦੇਖ ਸਕਦੇ ਹੋ ਇੱਥੇ ਪੁਲਿਸ ਪਾਰਟੀ ਤਫਤੀਸ਼ ਕਰਦੀ ਹੋਈ ਦਿਖਾਈ ਦੇ ਰਹੀ ਹੈ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਮੌਕੇ ਤੇ ਸੂਚਨਾ ਪਾ ਕੇ ਮੌਕੇ ਤੇ ਮੋਹਾਲੀ ਦੇ ਤਮਾਮ ਵੱਡੇ ਆਫੀਸਰ ਮੌਕੇ ਤੇ ਦਿਖਾਈ ਦੇ ਰਹੇ ਨੇ। ਦੇਖ ਸਕਦੇ ਹੋ ਇਸ ਵਕਤ ਤਫਤੀਸ਼ ਜੁਟੀ ਹੈ ਮੋਹਾਲੀ ਪੁਲਿਸ। ਦੇਖ ਸਕਦੇ ਹੋ ਇਸ ਵਕਤ ਮੌਕੇ ਤੇ ਤਮਾਮ ਵੱਡੇ ਆਫੀਸਰ ਜਿਹੜੇ ਹੈਗੇ ਆ ਮੌਕੇ ਤੇ ਨੇ। ਅਹ ਜਿਹੜੇ ਇੰਚਾਰਜ ਨੇ ਅਹ ਜਸਵੰਤ singh, ਜਿਹੜੇ ਇਸ ਕੇਸ ਦੇ ਆਈ ਇਨਵੈਸਟੀਗੇਸ਼ਨ ਆਫੀਸਰ ਨੇ, ਉਹ ਮੌਕੇ ਤੇ। ਜਿਹੜਾ ਜ਼ਖਮੀ ਹੋਇਆ ਬੰਦਾ ਹੈ, ਉਹਨੂੰ ਫੇਸ ਛੇ ਹਸਪੀਟਲ ਪਤਾ ਪਹੁੰਚਾਤਾ ਗਿਆ ਕਿ ਉਹਦੇ ਮੋਢੇ ਤੇ ਗੋਲੀ ਲੱਗਣ ਦੀ ਗੱਲ ਜਿਹੜੀ ਸਾਹਮਣੇ ਆਈ ਹੈ। ਚਸ਼ਮਦੀਦ ਨੇ ਵੀ ਸੁਣਾਵਾਂਗੇ ਕਿ ਕੁਝ ਕਿਹਾ, ਲੇਕਿਨ ਤੁਹਾਨੂੰ ਦੇਖ ਸਕਦੇ ਹੋ ਤਸਵੀਰਾਂ ਦੇਰ ਰਾਤ ਦੀਆਂ ਹੈ, ਜਿੱਥੇ ਪਾਰਕ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਲੱਗਣ ਦੀ ਗੱਲ ਸਾਹਮਣੇ ਆ ਰਹੀ ਹੈ। ਗੋਲੀ ਦੀ ਸੂਚਨਾ ਤੇ ਮੌਕੇ ਤੇ ਤਮਾਮ ਆਫੀਸਰ ਮੌਕੇ ਤੇ, ਪੀਸੀਆਰ ਮੋਹਾਲੀ ਜਿਹੜੀ ਪਾਰਟੀ ਹੈ ਉਹ ਮੌਕੇ ਤੇ ਖੜੀ ਹੈ। ਇਹ ਜਸਵੰਤ singh ਭਾਈ ਸਾਹਿਬ, ਪੂਰਾ ਇਨਸੀਡੈਂਟ ਕਾਲ ਕੀ ਹੈ ਤੁਹਾਡੇ ਕੋਲੇ?
ਸਰ, ਸਾਡੇ ਕੋਲ ਤਾਂ ਇੱਕ ਕਾਲ ਆਈ ਸੀਗੀ ਵੀ ਉੱਥੇ ਕੋਈ ਫਾਇਰਿੰਗ ਹੋਈ ਹੈ, ਉਹਦੀ ਤਫਤੀਸ਼ ਕਰਨ ਆਏ ਹਾਂ ਅਸੀਂ।
ਅੱਛਾ,
ਠੀਕ ਨਾ, ਅਸੀਂ ਮੰਨ ਲਓ ਇਹਦੇ ਬਾਰੇ ਸਾਡੇ ਸੀਨੀਅਰ ਅਫਸਰ ਹੀ ਦੱਸਣਗੇ ਸਾਨੂੰ, ਉਹ ਮੰਨ ਲਓ ਉਹ ਦੱਸਣਗੇ ਗੱਲ।
ਜ਼ਖਮੀ ਹੋਇਆ ਬੰਦਾ ਕਿੱਥੇ ਪਹੁੰਚਾਤਾ, ਕਿਹੜੇ ਹਸਪੀਟਲ ਪਹੁੰਚਾਇਆ?
ਅਸੀਂ ਨਹੀਂ ਬਤਾਇਆ ਹੈਗਾ। ਉਹ ਮੰਨ ਲਓ ਉਹ ਇੱਥੇ ਸਾਨੂੰ ਵੀ ਇੱਥੇ ਪਤਾ ਲੱਗਿਆ ਹੈਗਾ ਵੀ ਉਹਨੂੰ ਮੰਨ ਲਓ ਅਹ, ਲੈ ਕੇ ਗਏ ਨੇ ਇੱਥੇ ਹਸਪਤਾਲ ਵਾਲੇ।
ਪ੍ਰਾਈਵੇਟ ਬੰਦੇ। ਕੋਈ ਨਾਮ ਨੂਮ ਦੀ ਪਹਿਚਾਣ ਹੋਈ ਹੈ?
ਨਹੀਂ ਸਰ, ਹਜੇ ਨਹੀਂ, ਹਜੇ ਉਹ ਤਫਤੀਸ਼ ਕਰਦੇ ਹਜੇ ਆਏ ਤਾਂ।
ਕਾਰਨ ਕੁਝ ਨਹੀਂ। ਫਿਲਹਾਲ ਉਸ ਬੰਦੇ ਦਾ ਨਾਮ ਕੀ ਹੈ, ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ, ਪੁਲਿਸ ਹਰ ਐਂਗਲ ਤੋਂ ਤਫਤੀਸ਼ ਕਰ ਰਹੀ ਹੈ। ਜਿਹੜਾ ਜ਼ਖਮੀ ਹੈ, ਪੁਲਿਸ ਦੇ ਮੁਤਾਬਕ ਜ਼ਖਮੀ ਹੋਏ ਬੰਦੇ ਨੂੰ ਪ੍ਰਾਈਵੇਟ ਜਿਹੜੇ ਇੱਥੇ ਲੋਕ ਹੈ, ਸਥਾਨੀ ਲੋਕ ਨੇ, ਉਹਨਾਂ ਵੱਲੋਂ ਹਸਪੀਟਲ ਇਲਾਜ ਦੇ ਲਈ ਪਹੁੰਚਾ ਦਿੱਤਾ ਗਿਆ। ਫਿਲਹਾਲ ਜਿਹੜੇ ਮੌਕੇ ਚਸ਼ਮਦੀਦ ਉਹਨਾਂ ਦੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਆਖਰਕਾਰ ਪੂਰਾ ਵਿਵਾਦ ਕੀ ਸੀ, ਕਿਸ ਗੱਲ ਨੂੰ ਲੈ ਕੇ ਵਿਵਾਦ ਹੋਇਆ। ਟਰਾਈ ਸਿਟੀ ਦੇ ਵਿੱਚ ਫਾਇਰਿੰਗ ਦੇ ਬਾਅਦ ਇੱਕ ਤੋਂ ਬਾਅਦ ਇੱਕ ਮਾਮਲੇ ਸਾਹਮਣੇ ਆ ਰਹੇ ਆ। ਹੁਣ ਜਿਹੜਾ ਮਾਮਲਾ ਆਇਆ ਇਹ ਮੋਹਾਲੀ ਤੋਂ ਹੈ। ਦੇਖ ਸਕਦੇ ਪੀਸੀਆਰ ਦੀ ਪਾਰਟੀਆਂ ਮੌਕੇ ਤੇ, ਪੁਲਿਸ ਤਫਤੀਸ਼ ਕਰ ਰਹੀ ਦਿਖਾਈ ਦੇ ਰਹੀ ਹੈ ਤੇ ਇੱਥੇ ਇਹੀ ਉਹ ਜਗ੍ਹਾ ਹੈ ਜਿੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ। ਤੇ ਜਾਣਕਾਰੀ ਜੁਟਾਵਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਟੈਂਪਲ ਹੈ ਜੀ।
ਡਿੰਪਲ, ਕੀ ਕੰਮ ਕਰਦੇ ਹੋ?
ਮੈਂ ਵੀਰੇ ਰੀਅਲ ਸਟੇਟ ਦਾ ਕੰਮ ਕਰਦਾ ਜੀ।
ਰੀਅਲ ਐਸਟੇਟ ਦਾ।
ਹਾਂਜੀ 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 ਸਾਡਾ ਘਰ ਇੱਧਰ ਬੈਕ ਸਾਈਡ ਤੇ ਹੈ ਜੀ।
ਇੱਥੇ ਹੀ ਰਹਿੰਦੇ ਹੋ ਤੁਸੀਂ? ਅੱਛਾ ਡਿੰਪਲ, ਇਹ ਕੀ ਸੂਚਨਾ ਇੱਥੇ ਆਈ, ਕੀ ਹੋਇਆ ਇੱਥੇ ਕੀ?
ਕੁਛ ਨਹੀਂ ਵੀਰੇ, ਇੱਥੇ ਅਸੀਂ ਤਾਂ ਘਰੇ ਗੱਡੀ ਪਾਰਕ ਕਰੀ ਹੈ ਤੇ ਪੀਸੀਆਰ ਮੁਲਾਜ਼ਮ ਖੜੇ ਸੀਗੇ ਤੇ ਅਸੀਂ ਇੱਧਰ ਨੂੰ ਆ ਗਏ ਵੀ ਦੇਖਿਆ ਵੀ ਕੀ ਹੋ ਗਿਆ।
ਹੂੰ ਹੂੰ
ਉਹ ਕਹਿੰਦੇ ਵੀ ਇੱਥੇ ਕਿਤੇ ਫਾਇਰ ਚੱਲੇ ਆ, ਕੁੜੀਆਂ ਕੜੀਆਂ ਦਾ ਕੋਈ ਰੌਲਾ ਸੀਗਾ ਮੁੰਡੇ ਨਾਲ, ਏਦਾਂ ਗੱਲ ਪਤਾ ਲੱਗੀ ਹੈ ਨਾ ਵੀ ਦੋ ਕੁੜੀਆਂ ਸੀ, ਉਹਦੇ ਭਰਾ ਦੇ ਗੋਲੀ ਵੱਜੀ ਆ ਤੇ ਉਹ ਮੁੰਡੇ ਇੱਧਰ ਮੋਟਰਸਾਈਕਲ ਲਾ ਕੇ ਆਏ ਨੇ।
ਅੱਛਾ ਅੱਛਾ, ਇਹਦੇ ਪਿੱਛੇ।
ਆ ਆ ਗਲੀ 'ਚ ਜੀ, ਆਹ
ਅੱਛਾ,
ਇਧਰੋਂ ਨਿਕਲੇ ਉਹ ਆ ਕੇ।
ਕੋਨੇ ਤੇ ਤੁਹਾਨੂੰ ਦੱਸ ਦਿੰਦੇ ਆ। ਇੱਧਰ
ਦੇਖ ਸਕਦੇ ਹੋ, ਇਹੀ ਉਹ ਜਗ੍ਹਾ ਹੈ ਜਿੱਥੇ ਦੱਸ ਰਹੇ ਨੇ ਇੱਧਰ ਗੋਲੀਆਂ ਮਾਰ ਕੇ।
ਇੱਧਰੋਂ ਗੋਲੀਆਂ ਮਾਰ ਕੇ ਉਹ ਭੱਜੇ ਆ ਮੁੰਡੇ, ਇੱਧਰੋਂ ਭੱਜੇ ਆ ਜੀ
ਇਧਰੋਂ ਭੱਜ ਗਏ।
ਅੱਛਾ,
ਤੇ ਇੱਥੋਂ ਐ ਮੁੜਿਆ, ਇੱਥੋਂ ਮੋਟਰਸਾਈਕਲ ਚੱਕਿਆ ਜੀ। ਆ ਤੁਹਾਨੂੰ ਦੱਸਦਾ, ਆਜੋ।
ਤੇ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਇਸ ਜਗ੍ਹਾ। ਉਸ ਤੋਂ ਬਾਅਦ ਇਸ ਜਗ੍ਹਾ ਤੇ ਮੋਟਰਸਾਈਕਲ ਲਗਾ ਕੇ ਚਸ਼ਮਦੀਦ ਦੇ
ਉਹ
ਇਧਰੋਂ ਗਿਆ ਜੀ ਉਹ।
ਮੁਤਾਬਕ,
ਉਹ ਬਲੀਨੋ ਕਾਰ ਕੋਲੇ ਜਿੱਥੇ ਕਾਰ ਹੈ ਜੀ, ਇੱਥੋਂ ਕਿਤੇ ਮੋਟਰਸਾਈਕਲ ਚੱਕਿਆ ਉਹਨਾਂ ਨੇ, ਇੱਧਰੋਂ ਮੁੰਡਾ ਮੋਟਰਸਾਈਕਲ ਚੱਕ ਕੇ ਭੱਜ ਕੇ ਇੱਧਰੋਂ ਅੱਗੇ ਇੱਧਰੋਂ ਨੂੰ ਲੰਘ ਗਏ ਜੀ।
ਹਾਂਜੀ,
ਇਹ ਤੋਂ ਬਾਅਦ ਕੁਝ ਨਹੀਂ ਪਤਾ ਲੱਗਿਆ।
ਚਸ਼ਮਦੀਦ ਚਸ਼ਮਦੀਦ ਦੀ ਗੱਲ ਕਰੀਏ, ਚਸ਼ਮਦੀਦ ਸਾਡੇ ਨਾਲ ਹੈ, ਜਿੱਦਾਂ ਇਹਨਾਂ ਨੇ ਕਿਹਾ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਲੱਗੀ ਹੋਈ ਸੀ, ਇੱਥੇ ਮੋਟਰਸਾਈਕਲ ਚੱਕ ਕੇ ਫਰਾਰ ਹੋਏ ਨੇ। ਫਿਲਹਾਲ ਇਸ ਏਰੀਆ ਦੇ ਵਿੱਚ ਸਾਰੇ ਸਾਡਾ ਚੈਨਲ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਉਹ ਬੰਦੇ ਇੱਥੇ ਰਹੇ, ਲੇਕਿਨ ਚਸ਼ਮਦੀਦ ਇਸ ਗੱਲ ਦਾ ਦਾਅਵਾ ਕਰ ਰਿਹਾ ਹੈ ਕਿ ਇੱਕ ਬੰਦਾ ਉੱਥੇ ਫਾਇਰਿੰਗ ਕਰਕੇ ਇਸ ਜਗ੍ਹਾ ਤੇ ਮੋਟਰਸਾਈਕਲ ਖੜਾਈ ਸੀ, ਇੱਥੋਂ ਮੋਟਰਸਾਈਕਲ ਚੱਕ ਕੇ ਫਰਾਰ ਹੋਇਆ।
ਹਾਂਜੀ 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 ਹਾਂਜੀ
ਫਿਲਹਾਲ ਇੱਥੇ ਲੱਗੇ ਸੀਸੀਟੀਵੀ ਕੈਮਰੇ ਪੁਲਿਸ ਖੰਗਾਲ ਰਹੀ ਹੈ ਤੇ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਲੋਕ ਸੀ, ਕੀ ਇਹਨਾਂ ਦਾ ਪੁਰਾਣਾ ਵਿਵਾਦ ਸੀ। ਜਿੱਦਾਂ ਕਿ ਹੁਣ ਭਾਈ ਸਾਹਿਬ ਨੇ ਦੱਸਿਆ ਕਿ ਕੋਈ ਇਹਨਾਂ ਦਾ ਕੁੜੀ ਨੂੰ ਲੈ ਕੇ ਮਾਮਲਾ ਸੀ, ਕੋਈ ਨੋਕ ਜੋਕ ਸੀ, ਉਹਦੇ ਵਿੱਚ ਵੀ ਪੁਲਿਸ ਹਰ ਐਂਗਲ ਤੋਂ।
ਇਹ ਵੀ ਆਪਾਂ ਮਤਲਬ ਪਬਲਿਕ ਦੇ ਕਹਿਣ ਤੇ ਹਨਾ ਵੀ ਉਹ ਕਹਿੰਦੇ ਸੀ ਵੀਰੇ ਛੱਡ ਦੋ ਛੱਡ ਦੋ, ਇਦਾਂ ਦਾ ਕਰਕੇ ਗੱਲਾਂ ਸੀਗੀਆਂ
ਹੂੰ
ਇਹਦੇ ਕਰਕੇ ਆਪਾਂ ਨੇ ਕਰਿਆ।
ਹਨਾ ਵੀ ਆਪਾਂ ਪਰਸਨਲੀ ਕੋਈ ਜਾਣਦੇ ਨਹੀਂ ਕਿਸੇ ਨੂੰ, ਆਪਾਂ ਪਬਲਿਕ ਦੇ।
ਫਿਲਹਾਲ ਸੱਚਾਈ ਕੀ ਹੈ, ਇਹ ਪੁਲਿਸ ਜਾਂ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਨਾਲੇ ਫਾਇਰਿੰਗ ਕਰਨ ਵਾਲੇ ਕੌਣ ਸੀ, ਕਿੱਥੋਂ ਆਏ ਸੀ, ਕਿਹੜੀ ਮੋਟਰਸਾਈਕਲ ਯੂਜ਼ ਕੀਤੀ, ਕਿਹੜਾ ਨੰਬਰ ਹੈ, ਇੱਥੇ ਲੱਗੇ ਸੀਸੀਟੀਵੀ ਕੈਮਰੇ ਇਹਦਾ ਪਰਦਾ ਫਾਸ਼ ਕਰਨਗੇ।
ਹਾਂਜੀ ਹਾਂਜੀ ਆ ਇਹ ਘਰ ਦੇ ਵੀ ਲੱਗੇ ਹੋਏ ਨੇ ਜੀ, ਇੱਧਰ ਵੀ ਲੱਗੇ ਹੋਏ ਜੀ।
ਹਾਲਾਂਕਿ ਇੱਥੇ ਏਰੀਆ ਦੇ ਵਿੱਚ ਜਗ੍ਹਾ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਤੁਹਾਨੂੰ ਦੱਸ ਦਈਏ, ਇਸ ਜਗ੍ਹਾ ਤੇ ਤਮਾਮ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਇਸ ਕੈਮਰੇ ਦੇ ਵਿੱਚ ਇਸ ਪੂਰੀ ਵਾਰਦਾਤ ਦਾ ਖੁਲਾਸਾ ਹੋਵੇਗਾ। ਫਿਲਹਾਲ ਜਿਹੜਾ ਜ਼ਖਮੀ ਹੋਇਆ ਮੁੰਡਾ, ਉਹਨੂੰ ਹਸਪੀਟਲ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ ਗਿਆ। ਹੁਣ ਦੇਖਣ ਵਾਲੀ ਗੱਲ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਤਫਤੀਸ਼ ਦੇ ਦੌਰਾਨ ਕਿ ਆਖਰ ਪੂਰਾ ਮਾਮਲਾ ਸੀ ਕੀ। ਮੋਹਾਲੀ ਦੇ ਫੇਜ਼ ਚਾਰ ਦੇ ਵਿੱਚ ਜਿਹੜੀ ਫਾਇਰਿੰਗ ਹੋਈ ਹੈ ਦੇਰ ਰਾਤ, ਉਸ ਮਾਮਲੇ ਦੇ ਵਿੱਚ ਜਿਹੜਾ ਮੁੰਡਾ ਜ਼ਖਮੀ ਹੋਇਆ ਉਹਦਾ ਨਾਮ ਸੁਮਿਤ ਡੋਗਰਾ ਹੈ। ਸੁਮਿਤ ਡੋਗਰਾ ਤੇ ਦੋ ਰਾਉਂਡ ਫਾਇਰ ਕੀਤੇ ਗਏ ਨੇ, ਜਿਹੜਾ ਇੱਕ ਰਾਉਂਡ ਸੁਮਿਤ ਦੇ ਛਾਤੀ ਦੇ ਜਾਂ ਸਾਈਡ ਤੇ ਜਾ ਲੱਗਿਆ, ਜਿਹਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਜ਼ਖਮੀ ਹਾਲਤ ਦੇ ਵਿੱਚ ਸੁਮਿਤ ਡੋਗਰਾ ਨੂੰ ਮੋਹਾਲੀ ਦੇ ਛੇ ਫੇਜ਼ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਸੁਮਿਤ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਡਾਕਟਰਾਂ ਨੇ ਉਹਨੂੰ ਬੱਤੀ ਹਸਪੀਟਲ ਰੈਫਰ ਕਰਤਾ, ਜਿੱਥੇ ਉਹਦਾ ਇਲਾਜ ਚੱਲ ਰਿਹਾ।
ਮਿਲੀ ਜਾਣਕਾਰੀ ਦੇ ਮੁਤਾਬਿਕ ਸੁਮਿਤ ਅਤੇ ਉਹਦੀ ਸਿਸਟਰ ਤੇ ਸੁਮਿਤ ਦੀ ਗਰਲਫ੍ਰੈਂਡ ਮੌਕੇ ਤੇ ਮੌਜੂਦ ਸੀ। ਕਹਾ ਸੁਣੀ ਹੋਈ। ਜਿਹੜੀ ਉਹਦੀ ਗਰਲਫ੍ਰੈਂਡ ਦਾ ਫਰੈਂਡ ਸੀ ਕਰਨ, ਉਹ ਵੀ ਮੌਕੇ ਤੇ ਮੌਜੂਦ ਸੀ। ਕਹਾ ਸੁਣੀ ਇੰਨੀ ਵੱਧ ਗਈ ਇਹਨਾਂ ਦੀ ਆਪਸ ਦੇ ਵਿੱਚ, ਕਰਨ ਨੇ ਪਿਸਟਲ ਦੇ ਨਾਲ ਦੋ ਰਾਉਂਡ ਫਾਇਰ ਕੀਤੇ, ਜਿਹਦੇ ਵਿੱਚੋਂ ਇੱਕ ਰਾਉਂਡ ਕਰਨ ਦੇ ਅ, ਸੁਮਿਤ ਦੇ ਛਾਤੀ ਦੇ ਸਾਈਡ ਤੇ ਜਾ ਲੱਗਿਆ, ਜਿਹਦੇ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਫਿਲਹਾਲ ਸੁਮਿਤ ਦਾ ਜਿਹੜਾ ਇਲਾਜ ਹੈ ਬੱਤੀ ਹਸਪੀਟਲ ਦੇ ਵਿੱਚ ਚੱਲ ਰਿਹਾ। ਕੀ ਕਹਾ ਸੁਣੀ ਹੋਈ ਸੀ, ਇਹ ਹੁਣ ਪੁਲਿਸ ਦੀ ਤਫਤੀਸ਼ ਦੀ ਗੱਲ ਹੈ। ਜਿਹੜੇ ਪਿਸਟਲ ਦੇ ਨਾਲ ਰਾਉਂਡ ਕੀਤੇ, ਫਾਇਰ ਕੀਤੇ ਹੈ, ਕਿਆ ਉਹ ਲੀਗਲ ਸੀ ਜਾਂ ਇਨਲੀਗਲ, ਇਹ ਹੁਣ ਪੁਲਿਸ ਦੀ ਤਫਤੀਸ਼ ਤੋਂ ਬਾਅਦ ਖੁਲਾਸਾ ਹੋਏਗਾ। ਫਿਲਹਾਲ ਕਰਨ ਨੂੰ ਅ, ਗ੍ਰਿਫਤਾਰੀ ਦੇ ਲਈ ਪੁਲਿਸ ਦੁਆਰਾ ਟੀਮਾਂ ਬਣਾ ਲਿੱਤੀ ਗਈਆਂ, ਛਾਪੇਮਾਰ ਕਾਰਵਾਈ ਕੀਤੀ ਜਾ ਰਹੀ ਹੈ। ਸੁਮਿਤ ਦਾ ਇਲਾਜ ਸ- ਚੰਡੀਗੜ੍ਹ ਸੈਕਟਰ ਬੱਤੀ ਹਸਪੀਟਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਫਿਲਹਾਲ ਸੁਮਿਤ ਦਾ ਪਰਿਵਾਰ ਮੌਕੇ ਤੇ ਮੌਜੂਦ ਹੈ, ਜਿੱਥੇ ਸੁਮਿਤ ਦੀ ਹਾਲਤ ਹਜੇ ਨਾਜ਼ੁਕ ਬਣੀ ਹੋਈ ਹੈ। ਆਪਣੇ ਸਹਿਯੋਗੀ ਬਬਲੂ ਵਰਮਾ ਦੇ ਨਾਲ ਰਮੇਸ਼ ਕੁਮਾਰ, DAINIKMAIL, ਚੰਡੀਗੜ੍ਹ।